ਅੰਮ੍ਰਿਤ ਵੇਲੇ ਦੀ ਸ਼ਕਤੀ ਦਾ ਅੰਦਾਜ਼ਾ ਤਾਂ ਆਪਾਂ ਇਸ ਚੀਜ਼ ਤੋਂ ਹੀ ਲਾ ਸਕਦੇ ਹਾਂ ਕਿ ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਅੰਮ੍ਰਿਤ ਵੇਲੇ ਦੀ ਵਡਿਆਈ ਦੱਸੀ ਗਈ ਆ। ਮਹਾਰਾਜ ਜੀ ਸਾਨੂੰ ਇਹੀ ਹੁਕਮ ਕਰਦੇ ਨੇ ਕਿ ਭਾਈ ਅੰਮ੍ਰਿਤ ਵੇਲਾ ਸਾਂਭੋ ਤੇ ਵਾਹਿਗੁਰੂ ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਹਰ ਇੱਕ ਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਆ ਕਿ ਅੰਮ੍ਰਿਤ ਵੇਲੇ ਦੇ ਵਿੱਚ ਕਿੰਨੀ ਕੁ ਜ਼ਿਆਦਾ ਸ਼ਕਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੰਮ੍ਰਿਤ ਵੇਲੇ ਦੀ ਸ਼ਕਤੀ ਨੂੰ ਦੱਸਣਾ ਤਾਂ ਨਾਮੁਮਕਿਨ ਆ, ਕਿਉਂਕਿ ਜਿੰਨੀ ਕੁ ਜ਼ਿਆਦਾ ਅੰਮ੍ਰਿਤ ਵੇਲੇ ਦੀ ਵਡਿਆਈ ਕਰ ਸਕਦੇ ਆ, ਓਨੀ ਥੋੜ੍ਹੀ ਆ। ਜਿਵੇਂ ਕਿ ਗੁਰੂ ਨਾਨਕ ਦੇਵ ਜੀ ਦੇ ਗੁਣਾਂ ਦੀ ਵਡਿਆਈ ਕੋਈ ਵੀ ਇਨਸਾਨ ਨਹੀਂ ਕਰ ਸਕਦਾ, ਉਸ ਤਰ੍ਹਾਂ ਹੀ ਅੰਮ੍ਰਿਤ ਵੇਲੇ ਦੀ ਤਾਕਤ ਦਾ ਅੰਦਾਜ਼ਾ ਕੋਈ ਵੀ ਇਨਸਾਨ ਨਹੀਂ ਲਾ ਸਕਦਾ। ਇਹੋ ਜਿਹੀ ਕਿਹੜੀ ਚੀਜ਼ ਆ ਜਿਹੜਾ ਕੋਈ ਇਨਸਾਨ ਅੰਮ੍ਰਿਤ ਵੇਲਾ ਸਾਂਭਦਾ ਹੋਵੇ ਤੇ ਉਹਨੂੰ ਨਾ ਮਿਲੀ ਹੋਵੇ, ਚਾਹੇ ਦੀ ਉਹ ਕੋਈ ਦੁਨਿਆਵੀ ਦੁਨੀਆ ਦੀ ਚੀਜ਼ ਹੋਵੇ, ਪੈਸਾ ਹੋਵੇ ਜਾਂ ਫਿਰ ਕੋਈ ਵੀ ਨਾਮੁਰਾਦ ਬਿਮਾਰੀ ਹੋਵੇ, ਉਹਨੂੰ ਠੀਕ ਕਰਨਾ ਹੋਵੇ। ਅੰਮ੍ਰਿਤ ਵੇਲੇ ਦੀ ਸ਼ਕਤੀ ਪ੍ਰਤੱਖ ਦੁਨੀਆ ਵਿੱਚ ਵਰਤਦੀ ਤੇ ਆਪਾਂ ਹਜ਼ਾਰਾਂ ਕਹਾਣੀਆਂ ਇਹਨਾਂ ਬਾਰੇ ਅੱਜ ਵੀ ਸੁਣਦੇ ਹਾਂ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਅੰਮ੍ਰਿਤ ਵੇਲਾ ਨਹੀਂ ਸਾਂਭ ਪਾਉਂਦੇ, ਕਿਉਂਕਿ ਸਾਨੂੰ ਇੱਕ ਆਦਤ ਜਿਹੀ ਪੈ ਗਈ ਆ ਆਪਣੀ ਜ਼ਿੰਦਗੀ ਮੁਸ਼ਕਲਾਂ ਦੇ ਵਿੱਚ ਕੱਟਣ ਦੀ। ਨਾ ਤਾਂ ਆਪਾਂ ਆਪਣੀ ਗਰੀਬੀ ਦੂਰ ਕਰਨਾ ਚਾਹੁੰਦੇ ਹਾਂ ਤੇ ਨਾ ਹੀ ਇੱਕ ਚੰਗੀ ਜ਼ਿੰਦਗੀ ਜੀਣਾ ਚਾਹੁੰਦੇ ਹਾਂ। ਪਰ ਜੇ ਤੁਹਾਡੇ ਮਨ ਦੇ ਵਿੱਚ ਵੀ ਇਹ ਕਿਤੇ ਨਾ ਕਿਤੇ ਹਜੇ ਆਸ ਬਾਕੀ ਆ ਕਿ ਮੇਰੇ ਘਰ ਦੀ ਗਰੀਬੀ ਆ ਜਿਹੜੀ ਕਿ ਦੂਰ ਹੋ ਜਾਵੇ, ਉਸ ਦਾ ਸਭ ਤੋਂ ਸੌਖਾ ਤੇ ਆਸਾਨ ਰਸਤਾ ਸਿਰਫ ਅੰਮ੍ਰਿਤ ਵੇਲਾ ਸਾਂਭਣ ਤੇ ਆ। ਤੁਸੀਂ ਇੱਕ ਵਾਰ ਅੰਮ੍ਰਿਤ ਵੇਲਾ ਸਾਂਭ ਕੇ ਦੇਖੋ, ਤੁਹਾਨੂੰ ਆਪਣੇ ਘਰ ਦੇ ਵਿੱਚ ਬਰਕਤ ਵੀ ਦਿਖਾਈ ਦੇਵੇਗੀ ਤੇ ਨਾਲ ਦੀ ਨਾਲ ਤੁਹਾਡੇ ਘਰ ਦਾ ਮਾਹੌਲ ਕਿੰਨਾ ਕੁ ਜ਼ਿਆਦਾ ਬਦਲ ਗਿਆ ਇਹ ਵੀ ਤੁਹਾਨੂੰ ਦਿਖਾਈ ਦੇਵੇਗਾ। ਪਰ ਇੱਕ ਵਾਰ ਤੁਹਾਨੂੰ ਅੰਮ੍ਰਿਤ ਵੇਲਾ ਸਾਂਭਣਾ ਤਾਂ ਪੈਣਾ ਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।